ਲੱਖ ਲਾਹਨਤ ਆਈਆਂ ਜੇ ਪਾਰਟੀਆਂ ਨੂੰ, ਚਾਹੇ ਮੈਂ ਵੀ ਉਹ ਪਾਰਟੀ ਨਾਲ ਹੋਵਾਂ ਜਾਂ ਦੂਸਰੀ ਨਾਲ ਹੋਵਾਂ, ਪਰ ਕੀ ਇਹਨਾਂ ਦੀਆਂ ਅੱਖਾਂ ਫੁੱਟੀਆਂ ਵੀਆਂ ਨੇ? ਜਿਹੜੇ ਚੋਰ ਚੇਰੇ ਡਾਕੂ ਲੋਕ ਨੇ, ਉਹਨਾਂ ਨੂੰ ਇਹ ਲਿਆ ਲਿਆ ਕੇ ਸਾਡੇ ਫੇਰ ਬਣਾਉਂਦੇ ਨੇ। ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦਾ, ਚਾਹੇ ਜਿਹੜੀ ਮਰਜ਼ੀ ਪਾਰਟੀ ਦਾ ਬੰਦਾ ਹੋਵੇ, ਜਿਹੜਾ ਭਗਵੰਤ ਮਾਨ ਵਾਂਗੂ ਬੇਦਾਗ ਹੋਵੇ, ਸੁਖਪਾਲ ਖਹਿਰੇ ਵਾਂਗੂ ਬੇਦਾਗ ਹੋਵੇ, ਡਾਕਟਰ ਧਰਮਵੀਰ ਗਾਂਧੀ ਵਾਂਗੂ ਬੇਦਾਗ ਹੋਵੇ, ਉਹਦੀ ਗੱਡ ਕੇ ਸਪੋਰਟ ਕਰੋ, ਗੱਡ ਕੇ ਵੋਟਾਂ ਪਾਓ। ਇਹ ਨਾ ਸੋਚੋ ਵੀ ਅਸੀਂ ਵੋਟ ਪਾਤੀ ਪੰਜ ਸਾਲ ਨੂੰ ਫੇਰ ਆ ਜਾਂਗੇ। ਪੰਜਾਬ ਹੈ ਜਿਹੜਾ, ਉਹ ਕਹਿੰਦੇ ਨੇ ਵੈਂਟੀਲੇਟਰ ਤੇ ਨਹੀਂ ਲੱਗਿਆ, ਡਾਕਟਰਾਂ ਨੇ ਜਵਾਬ ਦਿੱਤਾ ਵਾ ਵੀ ਇਹ ਮਰ ਚੁੱਕਿਆ। ਪੰਜਾਬ ਹੈ ਜਿਹੜਾ ਅੱਜ ਮਰ ਚੁੱਕਿਆ। ਤੁਹਾਡੇ ਕੋਲ ਸਾਧਨ ਆਏ ਨੇ, ਹੁਣ ਤੁਸੀਂ ਵੋਟ ਪਾਉਣੀ ਹੈ, ਇਹੋ ਜਿਹੇ ਬੰਦੇ ਚੁਣਿਓ। ਚਾਹੇ ਡਾਕਟਰ ਬਲਬੀਰ ਸਿੰਘ ਤੀ, ਉਹਨੇ ਚਲੋ ਸਾਡੇ ਕਿਸਾਨ ਮੋਰਚੇ ਵੇਲੇ ਬਹੁਤ ਮਦਦ ਕਰੀ ਆ ਲੋਕਾਂ ਦੀ, ਬਹੁਤ ਵਧੀਆ। ਜਿਹੜੀ ਚੋਣ ਤੁਸੀਂ ਕਰਨੀ ਹੈ, ਇਹ ਨਾ ਹੋਵੇ ਵੀ ਤੁਸੀਂ ਕਹੋ ਆਹ ਪਾਰਟੀ ਦਾ, ਆਹ ਪਾਰਟੀ ਦਾ, ਆਹ ਪਾਰਟੀ ਦਾ। ਤੁਸੀਂ ਪੰਜਾਬ ਨੂੰ ਜਿਹੜਾ ਵੈਂਟੀਲੇਟਰ ਤੋਂ ਥੱਲੇ ਲਾ ਕੇ ਸੜਤਾ ਵੀ ਦੋ ਦਿਨ ਇਹਦੀ ਸੇਵਾ ਕਰ ਲਓ ਵੀ ਇਹ ਮਰਨ ਕਿਨਾਰੇ ਹੈ, ਉਹਨੂੰ ਮਰਨ ਨਾ ਦਿਓ ਪੰਜਾਬੀਓ। ਤੁਸੀਂ ਵਰਲਡ ਲੈਵਲ ਤੇ ਝੰਡੇ ਗੱਡੇ ਨੇ। ਜਦੋਂ ਵਿਸ਼ਵ ਜੰਗਾਂ ਹੋਈਆਂ ਨੇ, ਦੂਜੀ ਜੰਗ ਔਰ ਤੀਜੀ ਜੰਗ, ਸਾਡੇ ਯੋਧਿਆਂ ਦੀਆਂ ਅੱਜ ਉੱਥੇ ਉਹਨਾਂ ਨੇ ਮੂਰਤੀਆਂ ਬਣਾ ਬਣਾ ਕੇ ਗੱਡੀਆਂ ਵੀਆਂ ਨੇ। ਸਾਡੇ ਯੋਧਿਆਂ ਦੀਆਂ ਮੂਰਤੀਆਂ ਤੋਂ ਵਰ ਮੰਗਦੇ ਨੇ ਉੱਥੇ। ਅਸੀਂ ਚਾਹੇ ਮੂਰਤੀ ਪੀਜ਼ਾ ਦੇ ਉਲਟ ਹੈ, ਉਹਨਾਂ ਨੇ ਉੱਥੇ ਸਾਡੀਆਂ ਮੂਰਤੀਆਂ ਬਣਾਈਆਂ ਵੀਆਂ ਨੇ। ਜਿਹੜਾ ਪੰਜਾਬ ਹੈ, ਹਿੰਦੂ ਮੁਸਲਮਾਨ ਸਿੱਖ ਈਸਾਈ ਦਾ ਮਸਲਾ ਨਹੀਂ, ਜਿਹੜਾ ਪੰਜਾਬ ਆ ਉਹਨੇ ਵਰਲਡ ਲੈਵਲ ਤੇ ਮਤਲਬ ਝੰਡੇ ਗੱਡੇ ਨੇ। ਜਦੋਂ ਸਾਡੇ ਘੋੜਿਆਂ ਦੀਆਂ ਟਾਪਾਂ ਜਾਂਦੀਆਂ ਸੀ ਨਾ, ਜਿਹੜੇ ਸਾਡੇ ਪੰਜਾਬੀ ਸਿੱਖ ਯੋਧੇ ਜਾਂ ਜਾਂਦੇ ਸੀ, ਜਿਨ੍ਹਾਂ ਨਾਲ ਸਾਡੀ ਮੁਗਲਾਂ ਨਾਲ ਲੜਾਈ ਹੁੰਦੀ ਸੀ, ਉਹਨਾਂ ਦੀਆਂ ਬਹੂ ਬੇਟੀਆਂ ਉਹ ਘੋੜਿਆਂ ਦੀ ਟਾਪਾਂ ਦੀ ਜਿਹੜੀ ਮਿੱਟੀ ਤੀ ਉਹ ਚੱਕ ਕੇ ਆਪਦੇ ਮੱਥੇ ਨੂੰ ਲਾਉਂਦੀਆਂ ਤੀਆਂ। ਉਹ ਆਪਦਿਆਂ ਕੋਲ ਨਹੀਂ ਜਾਂਦੀਆਂ ਤੀ ਮੁਗਲਾਂ ਕੋਲ, ਉਹ ਸਿੱਖ ਫੌਜੀਆਂ ਕੋਲ ਜਾਂਦੀਆਂ ਤੀ ਆਪਦੀ ਸੁਰੱਖਿਆ ਵਾਸਤੇ। ਸਾਡਾ ਜਿਹੜੀ ਕਿਰਦਾਰ ਹੈ, ਸਾਡੀ ਜਿਹੜੀ ਦਸਤਾਰ ਹੈ, ਸਾਡੀ ਜਿਹੜੀ ਰਫਤਾਰ ਹੈ, ਉਹ ਸਿਆਸੀ ਪਾਰਟੀਆਂ ਨੇ ਵੇਚ ਆਹ ਬਰਬਾਦ ਕਰ ਦਿੱਤੀ। ਤੁਸੀਂ ਦੇਖੋ ਕਿਵੇਂ ਇਹਨਾਂ ਨੇ ਖਿਲਾਉਣਾ, ਇਹਨਾਂ ਦੇ ਬੁੜੇ ਵਾਲਾ ਰਾਜ ਹੈ ਵੀ ਲੋਕ ਇਹਨਾਂ ਨੂੰ ਵੋਟਾਂ ਪਾ ਦੇਣਗੇ, ਜਿਹੜੀ ਮਰਜ਼ੀ ਪਾਰਟੀ 'ਚ ਵਗ ਜਾਣ। ਆਹ ਸਾਡੇ ਅਸੀਂ ਬਿੱਟੂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ, ਅਸੀਂ ਉਹਨਾਂ ਦੇ ਨਾਲ ਰਹੇ ਰਵਨੀਤ ਬਿੱਟੂ ਦੇ। ਕੀ ਉਹਦੇ ਬਾਪੂ ਵਾਲਾ ਰਾਜ ਆ ਗਿਆ? ਚਲੋ ਸੌਰੀ, ਮੈਨੂੰ ਇਹ ਕਹਿਣੀਆਂ ਨਹੀਂ ਚਾਹੀਦੀਆਂ ਗੱਲਾਂ। ਤੁਹਾਡੇ ਰਾ ਘਰ ਨੂੰ ਤੁਹਾਡਾ ਬਾਪ ਮੰਤਰੀ, ਤੁਹਾਡਾ ਦਾਦਾ ਮੁੱਖ ਮੰਤਰੀ, ਤੁਹਾਡਾ ਭਰਾ ਕੈਬਨਿਟ ਮੰਤਰੀ, ਤੇਰਾ ਬਾਪ ਮੰਤਰੀ, ਤੇਰੀ ਭੂਆ ਮੰਤਰੀ, ਤੂੰ ਐਮਪੀ। ਉਹ ਯਾਰ ਤੁਸੀਂ ਖੇਡ ਬਣਾ ਲਈ ਲੋਕਾਂ ਦੇ ਜਜ਼ਬਾਤਾਂ ਨਾਲ। ਜਦ ਮਰਜ਼ੀ ਮੂੰਹ ਚੱਕੋ, ਜਿਹੜੀ ਮਰਜ਼ੀ ਪਾਰਟੀ, ਤੁਹਾਨੂੰ ਗੁਲਾਮ ਨੇ। ਜਿਹੜੇ ਇਹੋ ਜਿਹੇ ਲੋਕ ਨੇ, ਇਹਨਾਂ ਨੂੰ ਤਾਂ ਐਤਕੀ ਪੰਜਾਬ ਸਬਕ ਸਿਖਾਊਗਾ, ਦੱਸੂਗਾ। ਇਹ ਨਹੀਂ ਚਲੋ ਝੰਡਿਆਂ 'ਚ ਡੰਡੇ ਸਾਡੇ ਲੋਕ ਪਾਈ ਫਿਰੀ ਜਾਂਦੇ ਨੇ, ਸੌ ਮਜਬੂਰੀਆਂ ਹੋਣਗੀਆਂ ਫਿਰੋ, ਪਰ ਵੋਟ ਜਿਵੇਂ ਪਿਛਲੀ ਵਾਰੀ ਭਗਵੰਤ ਮਾਨ ਜੀ ਨੇ ਨਾਅਰਾ ਦਿੱਤਾ ਸੀ ਨਾ ਵੀ ਪੈਸੇ ਸਭ ਤੋਂ ਲੈ ਲਿਓ, ਪਰ ਵੀ ਜਿਹੜੀ ਵੋਟ ਦੇਖ ਕੇ ਪਾਇਓ। ਐਤਕੀ ਇਹ ਪਾਰਟੀਆਂ ਦੇ ਚੱਕਰ 'ਚ ਨਾ ਪੈ ਜਾਓ ਵੀ ਮੈਂ ਅਕਾਲੀ ਆਂ, ਮੈਂ ਕਾਂਗਰਸੀ ਆਂ, ਮੈਂ ਆਦਮੀ ਆਂ। ਜਿਹੜਾ ਬੰਦਾ ਪੰਜਾਬ ਦੀ ਤੁਹਾਨੂੰ ਗੱਲ ਕਰਨ ਵਾਲਾ ਦਿੰਦਾ, ਜਿਹੜਾ ਤੁਸੀਂ ਵਰਤਿਆ ਵਾ, ਉਹ ਬੰਦੇ ਨੂੰ ਵੋਟ ਪਾਇਓ। ਸਾਡੇ ਉਰੇ ਮੁੱਖ ਮੰਤਰੀ ਸਾਹਿਬ ਦੀ ਘਰ ਵਾਲੀ ਜਿਹੜੀ ਐਮਪੀ ਤੀ, ਮੈਨੂੰ ਨਾ ਮੇਰਾ ਇੱਕ ਭਰਾ ਹੈ, ਉਹ ਕਹਿੰਦਾ ਯਾਰ ਤੂੰ ਉਹਦੇ ਉਲਟ ਨਾ ਬੋਲਿਆ ਕਰ। ਮੈਂ ਅਸੀਂ ਕੰਮ ਕਰਿਆ ਉਹਨਾਂ ਪਿੱਛੇ ਚਾਲੀ ਸਾਲ ਅਸੀਂ ਮਰੇ ਆਂ।
ਸਾਢੇ ਚਾਰ ਸਾਲ ਪੰਜਾਬੀਆਂ ਬਾਅਦ ਤੇ ਉਹਨਾਂ ਨੇ ਆਪਦੇ ਗੇਟ ਬੰਦ ਕਰ ਲਏ। ਅਸੀਂ ਦੋ ਹਜ਼ਾਰ ਦੋ ਤੋਂ ਲੈ ਕੇ ਸੱਤ ਵਾਲਾ ਸੀਐਮ ਕੈਪਟਨ ਅਮਰਿੰਦਰ ਸਿੰਘ ਚੁਣਿਆ ਸੀ। ਅਸੀਂ ਜਿਹਨੇ ਚੁਰਾਸੀ ਤੇ ਅਸਤੀਫਾ ਦਿੱਤਾ ਸੀ, ਅਸੀਂ ਉਹ ਕੈਪਟਨ ਅਮਰਿੰਦਰ ਸਿੰਘ ਚੁਣਿਆ ਸੀ। ਅਸੀਂ ਜਨਰਲ ਹਰਬਖਸ਼ ਸਿੰਘ ਦਾ ਜਿਹੜਾ ਓਐਸਡੀ ਸੀ ਕੈਪਟਨ ਅਮਰਿੰਦਰ ਸਿੰਘ, ਅਸੀਂ ਉਹ ਸੀਐਮ ਚੁਣਿਆ ਸੀ। ਅਸੀਂ ਸੀਸਮਾ ਮਹਿਲ 'ਚ ਬੈਠਣ ਵਾਲਾ ਕੋਈ ਮਹਾਰਾਜਾ ਨਹੀਂ ਚੁਣਿਆ ਸੀ। ਬਹੁਤ ਗੱਲਾਂ ਨੇ ਕਰਨ ਵਾਲੀਆਂ, ਕਿਉਂ ਹੋਰ ਸਾਥੀਆਂ ਦੇ ਵੀ ਤੁਸੀਂ ਬਿਆਨ ਲੈਣੇ ਨੇ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਐਤਕੀ ਇੱਕ ਇੱਕ ਵੋਟ ਹੈ, ਜਿਹੜਾ ਬਦਲਾਅ ਆ ਉਹ ਪੰਜਾਬ ਤੋਂ ਸ਼ੁਰੂ ਹੁੰਦਾ, ਕਿਉਂਕਿ ਜਦੋਂ ਆਪਣੇ ਅਠੱਤਰ ਦੇ ਵਿੱਚ ਐਮਰਜੈਂਸੀ ਲਾਈ ਤੀ ਮੈਡਮ ਇੰਦਰਾ ਗਾਂਧੀ ਨੇ, ਉਹਦਾ ਜਿਹੜਾ ਵਿਰੋਧ ਸੀ ਉਹ ਪੰਜਾਬੀਆਂ ਤੋਂ ਸ਼ੁਰੂ ਹੋਇਆ ਤੀ। ਉਹ ਆ ਕੇ ਮਿੰਨਤਾਂ ਕਰਦੀ ਤੀ ਵੀ ਮੇਰਾ ਤੁਹਾਡੇ ਨਾਲ ਕੋਈ ਰੌਲਾ ਨਹੀਂ, ਤੁਸੀਂ ਵਿਰੋਧ ਨਾ ਕਰੋ। ਉਹ ਕਹਿੰਦੇ ਵੀ ਜਿਹੜਾ ਸਿੱਖ ਹੈ, ਉਦੋਂ ਸ਼੍ਰੋਮਣੀ ਅਕਾਲੀ ਦਲ ਜਿਉਂਦਾ ਸੀ, ਉਹ ਕਹਿੰਦਾ ਜਿਹੜਾ ਸਿੱਖ ਆ ਉਹ ਕਿਸੇ ਨਾਲ ਧੱਕਾ ਨਹੀਂ ਬਰਦਾਸ਼ਤ ਕਰ ਸਕਦਾ। ਅਸੀਂ ਉਹ ਝੰਡਾ ਚੱਕਿਆ ਸਾਡੇ ਬਜ਼ੁਰਗਾਂ ਨੇ, ਅਸੀਂ ਉਹਦੀ ਐਮਰਜੈਂਸੀ ਦਾ ਵਿਰੋਧ ਕਰਿਆ, ਚਾਹੇ ਸਰਕਾਰ ਬਾਅਦ ਚ ਜਿਹਦੀ ਆਈ ਨਾ ਆਈ, ਪਰ ਜੋ ਪੰਜਾਬ ਨੂੰ ਮਿਲਦਾ ਰਿਹਾ ਉਹ ਤੁਹਾਡੇ ਸਾਹਮਣੇ ਆ। ਮੈਂ ਕਹਿਣਾ ਉਹ ਸੂਰਵੀਰ ਯੋਧੇ ਪੈਦਾ ਕਰੋ, ਉਹ ਉਹਨਾਂ ਵੋਟਾਂ ਉਹਨਾਂ ਬੰਦਿਆਂ ਨੂੰ ਵੋਟ ਪਾਓ ਜਿਹੜੇ ਜਾ ਕੇ ਉੱਥੇ ਇਹ ਜਿਹੜੇ ਅਡਾਨੀ ਅੰਬਾਨੀ ਫਿਰਦੇ ਨੇ ਸਾਡੇ ਪੰਜਾਬ ਤੇ ਅੱਖਾਂ ਧਰੀ, ਉਹਨਾਂ ਦਾ ਮੁੱਖ ਮੋੜ ਦੇਣਾ। ਇੱਕ ਮੈਂ ਹੋਰ ਤੁਹਾਨੂੰ ਵੀਰ ਬੇਨਤੀ ਕਰਨੀ ਚਾਹੁੰਦਾ, ਲੰਮੀ ਜਾ ਰਹੀ ਹੈ ਗੱਲ। ਪੰਜਾਬ ਹੈ ਜਿਹੜਾ ਇਹ ਵਰਲਡ ਲੈਵਲ ਤੇ ਫੇਰ ਸੋਨੇ ਦੀ ਚਿੜੀ ਬਣਨ ਜਾ ਰਿਹਾ। ਜ਼ਿਆਦੇ ਦੂਰ ਨਹੀਂ, ਆਪਾਂ ਚੌਵੀ 'ਚ ਖੜੇ ਆ, ਅਠਾਈ ਉਨੱਤੀ ਦੇ ਵਿੱਚ ਜਿਹੜੀਆਂ ਸੰਧੀਆਂ ਨੇ, ਚਾਹੇ ਮੈਂ ਮੈਨੂੰ ਨੌਲੇਜ ਹੋਵੇ ਨਾ ਹੋਵੇ, ਜਿਹੜੀਆਂ ਸੰਧੀਆਂ ਨੇ ਉਹ ਦੱਸ ਰਹੀਆਂ ਨੇ ਵਪਾਰ ਆ ਜਿਹੜਾ ਉਹ ਖੁੱਲ੍ਹਣਾ ਆਪਣੇ ਪਾਕਿਸਤਾਨ ਰਾਹੀਂ ਲੈਂਡ ਤੇ ਇਹ ਹੋਣਾ, ਚਾਹੇ ਕਿਸੇ ਕੋਲ ਇੱਕ ਵਿੱਘਾ ਚਾਹੇ ਦੋ ਵਿੱਘੇ ਆ, ਸਾਡੀ ਜ਼ਮੀਨ ਮਾਂ ਏ। ਸਾਤੋਂ ਵੀ ਗਲਤੀਆਂ ਹੋਈਆਂ ਨੇ, ਅਸੀਂ ਵੀ ਵੇਚੀਆਂ ਨੇ। ਤੁਸੀਂ ਜ਼ਮੀਨਾਂ ਆਪਦੀਆਂ ਸੰਭਾਲ ਕੇ ਰੱਖਿਓ, ਸਦਾ ਪੰਜਾਬ ਨੇ ਇਹ ਨਹੀਂ ਰਹਿਣਾ। ਉਹ ਇੱਕ ਪੰਜਾਬ ਇੱਕ ਹਿੰਦੀ ਫਿਲਮ ਆ, ਉਹਦੇ ਵਿੱਚ ਇੱਕ ਕਿਰਦਾਰ ਆ, ਉਹ ਕਹਿੰਦਾ ਵੀ ਆਪਾਂ ਇਹਨਾਂ ਨੂੰ ਸਿੱਖਾਂ ਨੂੰ ਪੰਜਾਬੀਆਂ ਨੂੰ ਇਸ ਤਰ੍ਹਾਂ ਨਹੀਂ ਮਾਰ ਸਕਦੇ, ਜਿੱਤ ਸਕਦੇ, ਵੀ ਇਹਨਾਂ ਦੇ ਦਿਲ ਤੇ ਦਿਮਾਗ ਨੂੰ ਖਤਮ ਕਰਾਂਗੇ। ਹੁਣ ਇਹਨਾਂ ਨੇ ਸਾਡੇ ਬੱਚੇ ਨਸ਼ੇ ਤੇ ਲਾ ਕੇ ਸਾਨੂੰ ਪੁੱਠੇ ਰਾਹਾਂ ਤੇ ਤੋਰ ਕੇ ਸਾਨੂੰ ਕਮਜ਼ੋਰ ਕਰਿਆ ਜਾ ਚੁੱਕਿਆ। ਪਰ ਮੈਂ ਇੱਕ ਗੱਲ ਕਹਿਣਾ, ਉਹ ਇੱਕ ਅੰਗਰੇਜ਼ ਸੀ, ਬਹੁਤ ਵੱਡਾ ਵਿਦਵਾਨ ਹੋਇਆ, ਮੇਰਾ ਉਹਦੇ ਨਾਂ ਯਾਦ ਨਹੀਂ ਆਉਂਦਾ, ਟੱਲੀ ਖਾਨੀ ਮਤਲਬ ਉਹਦਾ ਕੀ ਮਗਰ ਨਾਂ ਆਉਂਦਾ। ਉਹਨੇ ਕਿਹਾ ਸੀ, ਕਹਿੰਦਾ ਜਦੋਂ ਕੁੱਲ ਲੁਕਾਈ ਮਰ ਜਾਵੇ, ਕੁੱਲ ਦੁਨੀਆ ਖਤਮ ਹੋ ਜਾਵੇਗੀ, ਉਦੋਂ ਸਿਰਫ ਇੱਕ ਚੀਜ਼ ਬਚੇਗੀ, ਉਹ ਕਹਿੰਦੇ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ। ਉਹ ਕੌਣ? ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਗੇ। ਇਹ ਮਤ ਸਮਝਿਓ ਵੀ ਗੁਰੂ ਗ੍ਰੰਥ ਸਾਹਿਬ ਸਿੱਖਾਂ ਦਾ ਗ੍ਰੰਥ ਹੈ, ਬਿਲਕੁਲ ਗਲਤ ਹੈ। ਗੁਰੂ ਨਾਨਕ ਦੇਵ ਜੀ ਨੇ ਕਿਤੇ ਸਿੱਖਾਂ ਨੂੰ ਜਾ ਕੇ ਸਿੱਖਿਆ ਨਹੀਂ ਦਿੱਤੀ, ਉਹਨਾਂ ਨੇ ਕੁੱਲ ਲੁਕਾਈ ਨੂੰ ਦਿੱਤੀ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜਾ ਜਿਹੜਾ ਕੁੱਲ ਲੁਕਾਈ ਦੀ ਗੱਲ ਕਰਦਾ ਵੀ ਤੁਸੀਂ ਬਾਣੀ ਦੇ ਨਾਲ ਵੀ ਜੁੜੋ, ਜਿਹੜੇ ਧਰਮ ਚੋਂ ਪਰਪੱਕ ਰਹੋ। ਇਹਨੂੰ ਇਹ ਨਾ ਸੋਚੋ ਵੀ ਪੰਜਾਬ ਸਿੱਖਾਂ ਦਾ, ਸਿੱਖ ਤਾਂ ਉਰੇ ਪੰਜ ਛੇ ਸਾਲ ਤੋਂ ਆਏ ਨੇ, ਪੰਜ ਛੇ ਸੌ ਸਾਲ ਤੋਂ।
ਪਹਿਲਾਂ ਜਿਹੜਾ ਪੰਜਾਬ ਤੀ ਪੰਜਾਬੀਆਂ ਦਾ ਤੀ, ਉਰੇ ਹਿੰਦੂ ਵੀ ਤੀ, ਉਰੇ ਮੁਸਲਮਾਨ ਵੀ ਤੀ, ਉਰੇ ਸਿੱਖ ਵੀ ਤੀ, ਉਰੇ ਈਸਾਈ ਤੀ। ਇਹਨਾਂ ਨੇ ਜੱਫਾ ਪਾ ਲਿਆ ਵੀ ਸਾਡਾ ਹੀ ਗੁਰੂ ਗ੍ਰੰਥ ਸਾਹਿਬ ਹੈ, ਸਾਡਾ ਹੀ ਪੰਜਾਬ ਹੈ। ਬਿਲਕੁਲ ਗਲਤ। ਉਦੋਂ ਪਹਿਲਾਂ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਬਾਬਾ ਬੁੱਲੇ ਸਾਹਿਬ, ਬਾਬਾ ਨਾਨਕ ਦੇਵ ਜੀ, ਸਾਰੇ ਉਰੇ ਸਾਡੇ ਪੰਜਾਬੀ ਤੀ। ਸੋ ਮੇਰੀ ਗੱਲ ਜ਼ਿਆਦਾ ਥੋੜ੍ਹੀ ਲੰਮੀ ਬਾਗੀ। ਮੈਂ ਦੁਬਾਰਾ ਫੇਰ ਬੇਨਤੀ ਕਰਦਾ, ਮੱਤ ਠੂਠੇ ਫੜ ਕੇ ਖੜੋ ਦਾਲਾਂ ਦੇ, ਮੱਤ ਠੂਠੇ ਫੜੋ ਮਾਫੀਆਂ ਦੇ, ਜਿਹੜੀਆਂ ਇਹ ਮਤਲਬ ਸਾਨੂੰ ਦੇ ਰਹੀਆਂ ਨੇ। ਇਹ ਪੰਜਾਬ ਨੂੰ ਖੋਖਲਾ ਕਰਨ ਵਾਸਤੇ ਨੇ। ਤੁਸੀਂ ਇਹਨਾਂ ਨੂੰ ਆਉਂਦਿਆਂ ਨੂੰ ਪੁੱਛੋ ਵੀ ਤੁਹਾਡਾ ਚੋਣ ਮਨੋਰਥ ਪੱਤਰ ਤੀ ਪਿਛਲੀ ਵਾਰ, ਇਹਦੇ ਵਿੱਚੋਂ ਸਾਨੂੰ ਤੁਸੀਂ ਕੀ ਦੇ ਰਹੇ ਹੋ?